ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਗੁਰਜੰਟ ਕੋਲ ਪਹੁੰਚ ਚੁੱਕੇ ਜੀ, ਪਿੰਡ ਬਾਕੀਪੁਰ, ਜ਼ਿਲ੍ਹਾ ਤਰਨਤਾਰਨ ਪੈਂਦਾ, ਤਹਿਸੀਲ ਵੀ ਤਰਨਤਾਰਨ ਪੈਂਦੀ ਆ। ਤੇ ਆਓ ਫਿਰ ਵੀਰ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਦੀਪ ਜੀ, ਸਤਿ ਸ੍ਰੀ ਅਕਾਲ ਸੰਦੀਪ।
ਗੁਰਜੰਟ ਸਾਹਿਬ ਠੀਕ ਠਾਕ ਬਾਈ ਜੀ?
ਵਧੀਆ ਵਧੀਆ ਸੰਦੀਪ ਜੀ, ਤੁਸੀਂ ਸੁਣਾਓ?
ਮੇਰਾ ਮੈਂ ਵਧੀਆ।
ਹੋਰ ਠੀਕ ਠਾਕ? ਘੁੰਮ ਆਏ ਫਿਰ? ਟੂਰ ਵਧੀਆ ਲੱਗਾ?
ਹਾਂ ਬਹੁਤ ਵਧੀਆ।
ਕਿੱਥੇ ਰਹਿ ਗਏ ਇੰਨੇ ਦਿਨ?
10 11 ਤੇ ਲਾਏ ਤੇ।
ਚਲੋ ਆਪਣਾ ਮਾਲ ਵਿਕੀ ਵੁਕੀ ਗਿਆ ਇਦਾਂ ਹੀ।
ਚਲੋ ਚਲੋ ਐਂ ਹੀ ਆ ਜੀ।
ਹਾਂ, ਤੁਹਾਨੂੰ ਪਤਾ ਫਿਰ।
ਹੋਰ ਸੁਣਾਓ ਤੁਸੀਂ?
ਵਧੀਆ, ਚੜ੍ਹਦੀ ਕਲਾ।
ਚਲੋ ਚਲੋ।
ਅੱਜ ਆਪਣੇ ਨੂੰ ਸਾਰਾ ਕੁਝ ਆ ਗਿਆ ਜੇ।
ਅੱਛਾ।
ਤੋਕੜਾਂ ਗੱਭਣਾਂ, ਇੱਕ ਕੱਟੀ, ਇੱਕ ਦੂੰਦੀ ਖੀਰੀ ਝੋਟੀ, ਦੋ ਮਹੀਆਂ ਵੱਡੀਆਂ।
ਹਾਂ। ਅੱਛਾ। ਹੂੰ।
ਆ ਜਾਓ ਫਿਰ ਹੁਣ ਕਰੀਏ ਗੱਲ ਆਪਾਂ।
ਇੱਧਰ ਕਰੀ ਲੈ ਕੇ।
ਹਾਂਜੀ, ਆਹ ਦੂਜਾ ਸੂਆ ਝੋਟੀ ਸੰਦੀਪ ਵੀਰ, 15 ਦਿਨਾਂ ਦੀ ਸੂਈ, 14 ਕਿਲੋ ਦੁੱਧ ਤਿਆਰ, ਭਾਵੇਂ ਦੋ ਡੰਗ ਚ ਹੋਵੇ ਕੋਈ ਮੇਰੇ ਘਰ ਐ ਟਾਈਮ।
ਚਲੋ ਦੱਸੋ ਫਿਰ। ਹਾਂਜੀ। ਹਾਂ। ਅੱਛਾ, ਹੁਣ ਇਸ ਟਾਈਮ
ਹਾਂਜੀ, ਵੇਖੋ ਕੁਆਲਿਟੀ, ਥਾਂ ਥੂੰ ਚੱਡਾ ਵੇਖੋ।
ਲੈ ਵੀ ਲੈ ਸ਼ੰਭੂ, 14 ਕਿਲੋ ਇਸ ਟਾਈਮ ਤੋਂ ਤਿਆਰ ਆ।
ਹਾਂ
ਇਹ ਬਾਈ ਗੁਰਜੰਟ ਰੁਕ ਮਾੜਾ ਜਾ, ਇਹ ਦਿਖਾ ਸ਼ੰਭੂ।
ਰੁਕੋ ਜੀ,
ਗੁਰਜੰਟ ਸਾਹਿਬ ਥਾਂ ਇਹ ਚੁਆਈ ਚੁਈ ਕਿਵੇਂ ਆ?
ਕੋਈ ਭੂਰ ਛੱਟਾ ਹੋਵੇ ਸੰਦੀਪ ਵੀਰ, ਕਿਰਾਏ ਸਮੇਤ ਮੈਂ ਪੈਸੇ ਵਾਪਸ ਕਰੂੰ।
ਵਾਹ ਠੀਕ ਆ ਫਿਰ।
ਹਾਂਜੀ, ਕੋਈ ਮੇਰੀ ਮੈਂ ਇੱਕ ਥਣ ਘੱਟ ਹੋਵੇ, ਭੂਰ ਹੋਵੇ, ਛੱਟਾ ਹੋਵੇ।
ਹਾਂ ਹਾਂ।
ਹਾਂਜੀ, ਵੇਖੋ ਵੇ, ਇਹ ਰਾਤ ਦੀਆਂ ਮਈਆਂ ਆਈਆਂ ਦੋਵੇਂ ਵੀਰ ਹਰਿਆਣਿਓਂ।
ਨਹੀਂ ਤੇ ਝੋਟੀ ਬੜੀ ਰਾਤ ਹੀ ਹੈ।
ਹਾਂ, ਰਾਤੀ ਲਿਆਂਦੀਆਂ।
ਲਓ ਜੀ, ਬਿਲਕੁਲ ਜੈਡ ਬਲੈਕ ਝੋਟੀ ਆ।
ਹਾਂਜੀ ਹਾਂ
ਮਾੜਾ ਸ਼ੰਭੂ ਨੇੜੇ ਵਿਖਾ ਦੇ, ਪਿੱਠ ਬੜਾ ਕਰਾਂ ਦੇ।
ਹਾਂਜੀ।
ਆਹ ਹੋਈ ਨਾ ਫਿਰ ਗੱਲ। ਫਿਰ ਮੈਂ ਕਹਿੰਦਾ ਝੋਟੀ ਕਰੀ ਲੈ ਸ਼ੰਭੂ, ਇੱਕ ਵਾਰ ਫਿਰ ਦਿਖਾ ਦੇ, ਫੋਟੋ ਖਿੱਚ ਕਰਾ ਦੇ। ਆ ਲੈ।
ਰੇਟ ਅੱਜ ਆਪਾਂ ਉਹ ਕਰ ਦੇਣੇ, ਸੌਣ ਆਇਆ ਆਂਦੇ।
ਹਾਂ ਹਾਂ
ਇਹੋ ਹੀ ਮੈਂ ਤਾਂ ਵੇਚ ਦਿੰਦੇ ਨੇ 1.65 60 ਦੀ, 1.40 ਦੇ ਦਈਏ।
ਹਾਂ, ਜਾਇਜ਼ ਰੱਖੀਏਗਾ, ਮੈਂ ਐ ਹੀ ਜਾਣ ਬਸ।
1.40 ਤੁਸੀਂ ਦੱਸੋ।
1.30 ਦੀ
2000 ਹੋਰ ਛੋੜ, 1.28 ਦੀ ਦੇ ਦੇਣੀ ਆਪਾਂ।
ਲੈ ਵੀ ਵਿਖਾ ਸ਼ੰਭੂ ਨੇੜੇ ਹੋ ਕੇ ਥਾਣ ਪਿਛਲੇ ਵਸਦੇ ਆ। ਲਓ ਜੀ, 1,28,000 ਦੀ। ਬੱਚੇ ਕਟਾ ਗਿਆ ਜੀ, ਕੱਟੀ ਮਗਰ ਆ ਗਈ ਆ।
ਇਹਦੇ ਮਗਰ ਕੱਟੀ। ਹਾਂ,
ਤੇ ਲਓ ਜੀ, ਹੋਰ ਕਰ ਦੇਣਗੇ ਮੌਕੇ ਤੇ ਮਾਨ ਨਾਲ, ਕੋਈ ਚੱਕਰ ਨਹੀਂ।
ਅੱਗੇ ਆ ਗਈ ਸੰਦੀਪ ਵੀਰਾ, 7 ਦਿਨਾਂ ਦੀ ਝੋਟੀ ਸੂਈ,
ਖੜ ਜਾਓ ਇੱਕ ਮਿੰਟ। ਇਹ 7 ਦਿਨ ਦੀ ਝੋਟੀ ਸੂਈ ਆ। ਇਹ ਆ ਚੈੱਕ ਕਰੋ ਹੁਣ ਕਰੋ
12 ਕਿਲੋ ਬੋਲਾ ਲਾ ਲੇ, ਦੁੱਧ ਲਾ ਲੇ ਕੋਈ।
ਜੈਡ ਬਲੈਕ,
ਜੈਡ ਬਲੈਕ ਆ।
12 ਕਿਲੋ ਦੁੱਧ ਲਾ ਲਓ, ਬੋਲਾ ਲਾ ਲਓ। ਤੇ ਵੱਡੀ ਝੋਟੀ ਆ ਪੂਰੀ ਜ਼ਬਰਦਸਤ ਇਹ ਵੀ।
ਹਾਂਜੀ, ਲਾ ਕੇ ਖਲੋ ਕੇ ਸੰਦੀਪ ਵਿਖਾ ਇੱਕ ਕਿੱਡਾ ਕੱਦ ਵੇ, ਵੱਡੀ ਝੋਟੀ।
ਆਹ ਦੇਖੋ, ਨਾਲੇ ਸਿੰਗਲ ਹੱਡੀ।
ਹਾਂਜੀ, ਠੰਡੀ ਸੀਲ।
ਤੋਰੋ ਕਰੋ ਗੁਰਜੰਟ ਸਿੰਘ। ਨਹੀਂ ਠੀਕ ਆ ਬਾਈ ਫਿਰ।
ਹਾਂਜੀ,
ਵਾਹ ਵੀ ਵਾਹ,
ਵੇ ਥਣ ਵਿਖਾ ਸ਼ੰਭੂ ਇੱਕ ਲਾ ਕੇ ਝੋਟੀ ਦੇ।
ਦੁੱਧ ਵਾਲੀ ਮੈਂ ਵਾਂ।
ਹਾਂ, ਇੱਧਰ ਵੇ,
ਠੀਕ ਆ ਫਿਰ।
ਠੰਡੀ ਸੀਲ, ਕੁਝ ਨਹੀਂ ਆਂਦੀ, ਵੇਖੋ ਇੱਧਰ।
ਚੁਆਈ ਜੋ ਹੈ ਵਧੀਆ ਬਿਲਕੁਲ ਨਾ ਜੀ।
ਕੋਈ ਭੂਰ ਛੱਟਾ ਹੋਵੇ ਸੰਦੀਪ, ਆਪਣੀ ਜ਼ਿੰਮੇਵਾਰੀ ਆ।
ਠੀਕ ਆ, ਬਸ ਠੀਕ ਆ।
ਹਾਂਜੀ, ਇਹਦਾ ਵੀ ਰੇਟ ਸੰਦੀਪ ਵੀਰ ਆਪਾਂ ਉੱਡਦੀਆਂ ਵਾਲੇ ਕਰ ਦੇਣੇ ਆ,
ਇਹ ਵੀ ਬਸ ਜਾਣ ਟਾਈਮ ਸਿਰ ਹੀ ਹੈ ਘਰਾਂ ਨੂੰ।
ਘਰਾਂ ਨੂੰ ਜਾਣ।
ਬਿਲਕੁਲ।
ਦੇ ਦਈਏ 1.40 ਦੀ,
ਇਹ ਵੀ 1.35 ਦੀ।
1.30 ਦੀ,
ਵਾਹ ਵੀ ਵਾਹ, ਠੀਕ ਆ ਫਿਰ।
ਬਰਾਬਰ ਜਾਣ ਦੇ, 1.28 ਦੀ ਜਾਣ ਦੇ ਵੀ ਨਾਲ ਹੀ।
1.28 28 ਦੀ ਆ। ਲੈ ਵੀ 1,28,000, ਇਹ ਵੀ 1.28 ਦੀ ਹੋ ਗਈ।
12 ਕਿਲੋ ਦੁੱਧ ਨੈਟ ਤਿਆਰ ਆ।
12 ਕਿਲੋ ਦੁੱਧ ਨੈਟ ਤੇ ਤਿਆਰ ਆ।
ਹਾਂਜੀ, ਦੁੱਧ ਲਾ ਲਓ।
ਬੋਲਾ ਲਾ ਲਓ, ਦੁੱਧ ਲਾ ਲਓ। ਕਟਾ
ਇਹਦੇ ਮਗਰ ਕੱਟਾ ਵਿਖਾ ਸ਼ੰਭੂ, ਆ ਵਿੱਚ 7 ਦਿਨਾਂ ਦੀ ਸੂਈ ਆ।
ਆ ਆ ਆ ਵਿਖਾ ਲਓ ਬਿਲਕੁਲ।
ਵੇਖੋ, ਇਹ ਨਾ ਵੇਖ ਕੂਲਾ ਬੱਚਾ।
ਆ ਬਸ ਆ ਕੂੜਾ ਬੱਚਾ ਬਿਲਕੁਲ। ਚਲੋ ਇਹ ਵੀ 1.28 ਦੀ ਚੱਲਣ ਦੇ।
ਹਾਂਜੀ, ਇਹ ਵੀ 1.28 ਦੀ। ਅੱਗੇ ਦੂੰਦੀ ਝੋਟੀ ਆ ਗਈ, ਖੀਰੀ ਲਾਲੇ, ਦੂੰਦੀ ਲਾਲੇ, ਦੂੰਦੀ ਦੇ ਦੰਦ ਤੋੜੇ ਝੋਟੀ ਨੇ, ਬਰਾਬਰ ਨਹੀਂ ਕੀਤੇ।
ਖੀਰ ਦੋਂਦੀ। ਅੱਛਾ, ਇਹ ਆ ਮੋਦੀ ਦੀ ਆ।
ਮੋਦੀ ਦੀ, ਮੋਦੀ ਦੀ, ਮੋਦੀ ਦਾ ਟੀਕਾ ਭਰਾਤਾ ਸੀ, 10 ਦਿਨ ਹੋ ਗਏ, 10 ਦਿਨਾਂ ਦਾ ਟੀਕਾ ਭਰਾਇਆ ਆਪਾਂ, ਪਿੰਡ ਦਾ ਜੱਗਿਆ ਡਾਕਟਰ ਭੋਜੀਆਂ ਦਾ।
ਵਾਹ ਯਾਰ, ਠੀਕ ਆ। ਅੱਛਾ,
ਹਾਂ ਸ਼ੰਭੂ ਵੀਰ, ਪਹਿਲਾਂ ਇਧਰ ਗਾੜੀ ਲਿਆ, ਇਧਰ ਵੇ ਆ, ਬਰਾਬਰ ਨਹੀਂ ਕੀਤੇ ਦੰਦ ਜੇ।
ਮੈਂ ਝੋਟੀ ਬਹੁਤ ਸੋਹਣੀ ਆ। ਦੋ ਨਹੀਂ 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 ਕੀਤੇ।
ਹਾਂਜੀ ਵੇਖੋ,
ਤੋਰੋ ਮਾੜਾ ਲੰਮੀ। ਵੈ ਨਿੱਕਾ ਸਿੰਘ ਕਰਾਂ ਦੀ ਆਦਾ ਸਾਰਾ ਕੁਝ ਲੈ ਕੇ ਆਇਆ ਬੈਠਾ ਬਾਈ, ਸਾਰਾ ਕੁਝ ਹੀ ਏਦਾਂ, ਟੋਕੜਾ ਵੀ ਉਸਰਾ ਵੀ, ਨਾਲ ਕੱਟੀ ਵੀ ਨੀਲੀ ਦੀ।
ਸਾਰਾ ਕੁਝ ਮਿਲੂ। ਹਾਂਜੀ ਹਾਂਜੀ
ਚੱਲਣ ਦੇ ਅੱਜ ਕੰਮ ਕਰਾਂ ਦੀ।
ਸੰਦੀਪ ਵੀਰ, 50 ਹੀ ਦੇ ਦਈਏ, ਕਰਦੇ ਜੋ ਮਾਨਤਾਨ ਕਰਨਾ ਥੋੜਾ ਬਹੁਤਾ।
ਜੈ ਜੀ 45 ਦੀ।
ਜਾਂ ਤੂੰ ਕਹਿ ਤਾਂ 45 ਦੇ ਦਾਂ, ਦੇਣੀ 48 ਦੀ, 45 ਦੀ ਜਾਣ ਦੇ।
ਚੱਲ 45,000 ਜਾਣ ਦੋ।
ਹਾਂਜੀ ਇਹ ਤੋਕੜ ਗੱਬਣ 5 ਮਹੀਨੇ ਦੀ ਚੈੱਕ ਪਾਸ ਸੰਦੀਪ ਵੀਰ, ਚੈੱਕ ਦੁੱਧ ਹੈ ਨਹੀਂ, ਡਰਾਈ ਦੁੱਧ ਤੋਂ।
ਇਹ ਤੋਕੜ ਕੱਪਣਾ। ਹਾਂ, ਦੁੱਧ ਹੈ ਨਹੀਂ। ਲੈ 5 ਮਹੀਨੇ ਚੈੱਕ ਬਾਅਦ ਦੁੱਧ ਹੈ ਨਹੀਂ ਕਿ ਡਰਾਈ ਆ। ਸ਼ੰਭੂ ਨੇੜੇ ਕੇ ਥਾਂ ਤੁਹਾਨੂੰ ਵਿਖਾ ਦੇ ਕਰਾ ਦਿੰਦੇ ਵੀ।
ਹਾਂਜੀ ਵੱਡੀ ਝੋਟੀ ਹੈ ਵੀ।
ਮੈਂ ਨਾ ਠੀਕ ਆ ਫਿਰ ਗੁਰਜੰਟ ਸਿੰਘ, ਅੱਜ ਬਣੀ ਗੱਲ ਆ।
ਹਾਂਜੀ ਵੇਖੋ,
ਅੱਜ ਫਿਰ ਮਈਆਂ ਬੰਨੀਆਂ, ਫਿਰ ਮਈਆਂ ਵੀ ਟੌਪ ਨਹੀਂ ਕੱਢ ਕੇ ਲੈ ਕੇ ਆਂਦੀਆਂ। ਕਿੰਨੇ ਦਾ ਲਾਇਆ ਨੇ ਫਿਰ ਹਰਿਆਣੇ ਬਾਈ?
ਇਹ ਵੀ 2 ਦਿਨ ਲੱਗ ਗਏ ਵੀਰ ਜੀ, ਰਾਤੀ ਮਾਲ ਲਿਆਂਦਾ ਆਪਾਂ।
2 ਦਿਨ ਲੱਗ ਗਏ ਨਾ। ਠੀਕ ਆ। ਇਹਦੀ
ਕਿੰਨੇ ਦੇ ਦਈਏ? 70 ਦੀ ਦੇ ਦਈਏ,
ਇੱਕੋ ਹੀ ਗੱਲ ਬਸ, 65,000 ਦੇ।
ਤੁਸੀਂ ਕਰ ਦੋ। ਜੈਸ ਤੈਨੂੰ 62,000 ਦੀ ਦੇ ਦੇਣੀ ਹੈ ਵੀ ਅੱਜ, ਉੜਦੀਆਂ ਵਾਲੇ ਹੀ।
ਲੈ ਵੇਖ ਲਓ, ਉੜਦੇ ਵਾਲੇ ਬਿਲਕੁਲ ਜਾਇਜ਼ ਕੰਮ ਹੀ।
ਇੱਕ ਆ ਕੱਟੀ ਪਾ ਦੇਣੀ ਨੀਲੀ ਦੀ, ਸ਼ੰਭੂ ਖਾ ਇੱਧਰ ਵੇਖ,
ਨੀਲੀ ਦੀ ਕੱਟੀ ਇਹ ਵੀ।
ਨੀਲੀ ਦੀ ਕੱਟੀ, ਇਹ ਵੀ ਉੜਦੀਆਂ ਵਾਲੇ ਵੀ।
ਇਹਦਾ ਮੁੱਲ
16,000 ਦੀ ਦੇ ਦੇਣੀ ਹੈ ਵੀ,
ਚੱਲ 15 ਹੀ ਜਾਣ ਦੋ ਯਾਰ, ਜਾਣ ਦੋ 15 ਹੀ ਜਾਣ ਦੋ, ਕੋਈ ਜਗ੍ਹਾ।
15 ਦੀ ਜਾਣ ਦੇ। ਹਾਂ
ਨੀਲੀ ਪਿਓਰ ਕੱਟੀ। ਤੇ ਬਾਕੀ ਆਹ ਵਿਖਾ ਦੇ ਇੱਕ ਵਾਰੀ ਫਿਰ, ਆਹ ਵਿਖਾ ਦੋ।
ਆ ਬੱਚਾ ਲਾਈ ਮੈਂ ਉਹਨੂੰ ਵੀ। ਹਾਂ ਬੱਚਾ ਲਾ।
ਲਓ ਲਓ, ਝੋਟੀ ਵਿਖਾ ਦੇ ਸ਼ੰਭੂ ਕਰੀ। ਜੈਡ ਬਲੈਕ ਝੋਟੀ ਆ, ਬਹੁਤ ਟੌਪ ਦੀ।
ਹਾਂਜੀ ਲਾਈ ਲਾਈ ਬੱਚਾ ਇਹਨੂੰ ਲਾਇਆ ਕੱਟਾ, ਮਿੰਟ ਮਿੰਟ ਲਿਆ ਇੱਧਰ, ਧਾਰਾ ਮਾਰ ਕੇ ਖੋਨੇ ਸੰਦੀਪ ਵੀਰ।
ਆ ਜਾਓ ਆ ਜਾਓ, ਲਿਆ ਲਿਆ। ਨਹੀਂ ਨਹੀਂ, ਮਾਰ ਲਓ ਮਾਰ ਲਓ ਮਾਰ ਲਓ ਮਾਰ ਲਓ।
ਹਾਂਜੀ ਇਹਨੂੰ ਵੀ ਲਾ ਦੇ ਬੱਚਾ,
ਗੁਰਜੰਟ ਨੇ ਪੱਕਾ ਹੀ ਕਰ ਲੈਣਾ ਵਪਾਰ ਹੈ।
ਹੁਣ ਪੱਕਾ ਹੀ ਕਰਨਾ ਸੰਦੀਪ ਵੀਰ ਬਸ।
ਅੱਛਾ, ਫਿਰ ਚੱਲਣ ਦੇ, ਕੋਈ ਨਹੀਂ।
ਹਾਂਜੀ ਮੈਂ ਭੂਰ ਛੱਟਾ ਕੇ ਵੇਲੇ ਕਿਸੇ ਨੂੰ ਡਾਊਟ ਹੁੰਦਾ, ਆਪਾਂ ਚੈੱਕ ਹੀ ਕਰਾ ਦੇਣੀ ਆ।
ਹਾਂ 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 ਬਿਲਕੁਲ
ਹਾਂਜੀ
ਬਾਈ ਜੀ, ਬਸ ਆ ਗਿਆ ਮੈਂ ਇੱਥੇ ਆਪਣਾ ਪਲਾਸਰ ਪੁੱਛਣ ਵਾਲਾ ਬਸ। ਬਸ ਤੁਸੀਂ ਕਰੋ ਤਿਆਰੀ, ਮੈਂ ਆ ਗਿਆ ਤੁਹਾਡੇ ਘੰਟੇ ਤੋਂ ਪਹਿਲਾਂ ਪਹਿਲਾਂ ਆ ਜਾਣਾ। ਲਓ ਜੀ, ਲੈ ਸ਼ੰਭੂ ਬਹਾ ਕਰ ਥਾਂ ਲੈਵਾ।
ਵੇਖੀ ਝੋਟੀ ਦਾ ਥਣ ਕੱਢੇ,
ਨਹੀਂ ਠੀਕ ਆ, ਬਹਿ ਕਰਾਂ ਥੱਲੇ।
ਸ਼ੰਭੂ ਲਾ ਕੇ ਲਿਆ ਵੇ।
ਲੈ ਨਹੀਂ ਠੀਕ ਆ, ਮੈਂ ਨਾ ਠੀਕ ਆ ਗੁਰਜੰਟ।
ਵੇ ਮੋਟਰ ਚੱਲਦੀ ਦੋ ਦੀ।
Motor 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 motor.
ਇਹਦੇ ਮਾਰ ਦਿੰਦਾ ਥੱਲਾ। ਇੱਧਰ ਲਿਆ ਸ਼ੰਭੂ, ਐ ਮੈਂ ਥੱਲੇ ਮਾਰ। ਚੱਲ ਵੀ ਬੰਦੇ ਕੱਟੀ ਵੇ ਵੀ ਇੱਧਰ ਲਿਆਈ, ਮੋਟਰਾਂ ਹੀ ਚੱਲਣਗੀਆਂ।
ਮਾਰ ਦਿੰਦੇ। ਇਹ ਇੱਧਰ ਇੱਧਰ ਸ਼ੰਭੂ, ਇੱਧਰ ਲੈ ਪਿੱਛੇ, ਪਿੱਛੇ ਲੈ ਥੋੜਾ ਥੋੜਾ। ਹਾਂ,
ਵੇ ਆ, ਵੇ ਆ, ਵੇ ਸ਼ੰਭੂ, ਵੇਖੀ ਇੱਧਰ ਵੇ ਮੋਟਰ, ਦੋ ਦੀ ਮੋਟਰ ਆਉਂਦੀ।
ਠੀਕ ਆ। ਮੋਟਰ ਦੋ ਦੀ ਮੋਟਰ, ਵਾਕਿਆ ਦੋ ਦੀ ਮੋਟਰ ਹੀ ਆ। ਠੀਕ ਆ ਫਿਰ।
ਸੰਦੀਪ ਵੀਰ ਜੀ, ਆਪਾਂ ਦੋ ਗੱਲਾਂ ਕਰਨੀਆਂ ਵਿੱਚ।
ਹਾਂਜੀ, ਹਾਂ ਕਰੋ।
ਨੰਬਰ 1, ਸੂਈਆਂ ਮੱਝਾਂ ਦੋ ਡੰਗ ਚੋਵੇ ਮੇਰੇ ਘਰ, ਭਾਵੇਂ ਤਿੰਨ ਡੰਗ ਚੋਵੇ, ਕੋਈ ਚੱਕਰ ਨਹੀਂ ਆਪਾਂ ਨੂੰ।
ਹਾਂ, ਠੀਕ ਆ। ਬਿਲਕੁਲ ਬਿਲਕੁਲ ਬਿਲਕੁਲ।
ਜਿਹੜੀ ਤੋਕੜ ਗੱਭਣ ਮੈਂ ਆਪਣਾ ਡਾਕਟਰ ਲੈ ਆਵੇ, ਕੋਈ ਚੈੱਕ ਪਾਸ ਕਰਾ ਲੇ।
ਹਾਂ ਹਾਂ ਹਾਂ,
ਚੱਕਰ ਇਹ ਬਣਦਾ ਵਾ, ਲੋਕੀ ਕਹਿੰਦੇ ਨੇ ਵਪਾਰੀਆਂ ਨੂੰ ਇਹ ਝੂਠੇ ਆ। ਘਰ ਵਾਲੇ ਵੀਰ ਦੱਸ ਦਿੰਦੇ 5.5 ਦੀ ਮੈਂ ਦੱਸੀ, ਮੈਂ ਪੰਜਾਂ ਦੀ ਆਣ ਕੇ ਦੱਸੀ ਆ, ਕਿਉਂਕਿ ਡਾਕਟਰ ਚੈੱਕ ਕਰਦਾ, ਜੋ ਦੱਸਦਾ ਅਸੀਂ ਸੇਮ ਦੱਸਦੇ ਆ।
ਪੰਜਾਂ ਦੱਸੇ, ਸਹੀ ਗੱਲ। ਬਿਲਕੁਲ ਬਿਲਕੁਲ।
ਘਰ ਵਾਲੇ ਘੱਟ ਵੱਧ ਦੱਸ ਦਿੰਦੇ, ਅਗਲਾ ਆ ਦਿੰਦਾ ਤੁਸੀਂ ਝੂਠ ਮਾਰਤਾ।
ਝੂਠ ਮਾਰਦਾ।
ਵੀਰ ਜੀ, ਡਾਕਟਰ ਆਪਦਾ ਲਿਆਣ ਕੇ ਤਸੱਲੀ ਕਰਾਓ ਆਪਦੇ ਘਰ ਸਾਡੇ ਮੇਰੇ, ਤੇ ਦੋਵਾਂ ਦਿਨਾਂ ਦੀ ਗਰੰਟੀ ਮੇਰੀ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਕੋਈ ਮੈਂ ਆਨਲਾਈਨ ਖੜਦਾ, 2 ਦਿਨਾਂ ਦੇ ਵਿੱਚ ਚੈੱਕ ਕਰਾ ਲੇ, ਠੀਕ ਆ, ਦੋਵਾਂ ਦਿਨਾਂ ਦੀ ਗਰੰਟੀ ਦੇਣੀ ਆ।
ਬਸ ਠੀਕ। ਹਾਂ, ਬਸ ਠੀਕ ਹੈ।
ਦੂਜੀ ਗੱਲ ਇਹ 1000 ਰੁਪਈਆ ਵੀਰ ਮੇਰੇ ਸਾਈ ਪਾਤੀ ਪਿਛਲੀ ਵੀਡੀਓ 'ਚ ਕਿਸੇ ਨੇ, ਬਟਾਲੇ ਤੋਂ ਵੀਰ ਸੁਣਦਾ ਹੋਊ ਵਿੱਚ।
ਹਾਂ ਹਾਂ, ਠੀਕ ਆ।
ਸਾਈ ਪਾ ਕੇ ਤੇ ਸ਼ਾਮਾਂ ਨੂੰ ਸਾਈ ਪਾ ਕੇ 11 ਵਜੇ ਦਾ ਟਾਈਮ ਲਿਆ ਅਗਲੇ ਦਿਨ ਵੀ ਮੈਂ ਲੈ ਜਾਊਂਗਾ।
ਹਾਂ ਹਾਂ ਹਾਂ।
ਮੈਂ ਡੱਕ ਛੱਡੀ 1000 ਤੇ ਹੀ। 11 ਵਜੇ ਆਂਦਾ ਮੇਰੇ ਤੋਂ ਪੈਸੇ ਨਹੀਂ ਹੋਏ, ਤੇ ਵੀਰ ਜੀ 1000 ਰੁਪਈਆ ਵਾਪਸ ਕਰ ਦਿਓ।
ਨਹੀਂ ਨਹੀਂ, ਗਲਤ ਆ।
ਵੀਰ ਜੀ ਉਹਦਾ ਮੈਂ 1000 ਰੁਪਈਆ ਵੀ ਵਾਪਸ ਕੀਤਾ, ਵੀਰ ਵਿੱਚ ਸੁਣਦਾ।
ਹਾਂ
ਹੁਣ ਜਿਹੜਾ ਵੀਰ ਮੇਰਾ 5000 ਸਾਈ ਪਾਊਗਾ, ਮੈਂ ਉਹਦੀ ਜੇ 1000 ਵਾਲੇ ਦੀ ਕੋਈ ਮੈਂ ਨਹੀਂ ਜੀ ਰੁਕਣੀ।
ਹਾਂ, ਨਹੀਂ, ਬਿਲਕੁਲ ਬਿਲਕੁਲ ਬਿਲਕੁਲ, ਚਾਹੀਦਾ ਵੀ ਆਈ ਹੈ ਜੀ।
ਹਾਂਜੀ, ਪਿੰਡ ਆਪਣਾ ਬਾਕੀਪੁਰ, ਜ਼ਿਲ੍ਹਾ ਤਰਨਤਾਰਨ, ਨਾਮ ਮੇਰਾ ਗੁਰਜੰਟ ਸਿੰਘ, ਨੰਬਰ ਮੇਰਾ 9501177789। ਸਤਿ ਸ੍ਰੀ ਅਕਾਲ ਸੰਦੀਪ ਵੀਰ ਜੀ।
ਸਤਿ ਸ਼੍ਰੀ ਅਕਾਲ।